ਕਰਦੇ ਆ ਹੋਵੋਗੇ ਠੀਕ ਠਾਕ। ਤੇ ਆਪਾਂ ਕਰਤੀ ਪੰਦਰਾਂ ਸੌ ਨੌ ਬਾਸਮਤੀ ਦੀ ਵਢਾਈ ਸ਼ੁਰੂ। ਤੇ ਫੋਕ ਬਹੁਤ ਬਹੁਤ ਜ਼ਿਆਦਾ ਨਿਕਲ, ਵਾਹਵਾ ਫੋਕ ਆ। ਤੇ ਬਾਕੀ ਕੱਲ੍ਹ ਨੂੰ ਆਪਾਂ ਵੇਚਾਂਗੇ ਤੇ ਦੱਸਦੇ ਆ ਕੀ ਰੇਟ ਨੂੰ ਵਿਕਦੀ ਆ। ਪੱਕ ਥੋੜੀ ਜਿਹੀ ਜ਼ਿਆਦਾ ਗਈ ਸੀਗੀ ਮੀਂਹਾਂ ਦਾ ਕਰਕੇ, ਮਸ਼ੀਨ ਆਪਾਂ ਨੂੰ ਚੈਨ ਵਾਲੀ ਮਿਲੀ ਨਹੀਂ ਤੇ ਫਿਰ ਚਾਰ ਕੁ ਦਿਨ ਰੁਕਣਾ ਪਿਆ। ਹੁਣ ਥਾਂ ਠੀਕ ਆ। ਤੇ ਕਿਹੜੇ ਕਿਹੜੇ ਭਰਾਵਾਂ ਨੇ ਜਿਨ੍ਹਾਂ ਨੇ ਸਬਜ਼ੀਆਂ ਲਾਉਣੀਆਂ ਕਰਤੀ ਆ ਸ਼ੁਰੂ, ਉਹ ਵੀ ਜ਼ਰੂਰ ਦੱਸਣ। ਅੱਜ ਤਰੀਕ ਹੋ ਗਈ ਹੈ ਜੀ ਚੌਦਾਂ, ਚੌਦਾਂ ਤਰੀਕ ਨੌਵਾਂ ਮਹੀਨਾ। ਤੇ ਇੱਥੇ ਲਾਵਾਂਗੇ ਆਪਾਂ ਕੁਛ ਥਾਂ ਗੋਭੀ ਲਾਵਾਂਗੇ ਤੇ ਬਾਕੀ ਮਟਰ ਲਾਵਾਂਗੇ, ਪੈਨਸਲ ਮਟਰ। ਬਾਕੀ ਗੋਭੀ ਆਪਣੀ ਉਹ ਉਧਰ ਖੜੀ ਹੈ ਜਿਹੜੀ ਥੋੜੀ ਖਰਾਬ ਹੋ ਗਈ ਸੀਗੀ, ਉਹਨੂੰ ਵੀ ਕੱਲ ਤੋਂ ਮਿੱਟੀ ਲਾਉਣੀ ਕਰਦੇ ਆ ਸ਼ੁਰੂ। ਮਿੱਟੀ ਲਾ ਕੇ ਤੇ ਬਾਅਦ 'ਚੋਂ ਜਿੱਥੋਂ ਮਰੀ ਆ ਉੱਥੇ ਪਨੀਰੀ ਹੋਰ ਲਾ ਦਾਂਗੇ। ਠੀਕ ਹੈ ਜੀ, ਧੰਨਵਾਦ ਜੀ।